ਖੜ ਜਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਨਗ ਆ, ਜਿਨ੍ਹਾਂ 'ਚ 4 ਤਾਂ ਹੀਫਰਾਂ ਨੇ ਜੀ ਤੇ ਇੱਕ ਕੱਟੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੰਦੀਪ ਸਿੰਘ ਹੈ, ਸ਼ਹਿਰ ਧਰਮਕੋਟ ਹੈ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8437468152 ਜੀ।
ਠੀਕ ਆ। ਅੱਜ ਆਪਣੇ ਕੋਲ ਕਿੰਨੇ ਨਗ ਸੀ ਜੀ?
ਵੀਰੇ ਆਪਣੇ ਕੋਲ ਨਗ ਸੀਗੇ ਅੱਜ 8 ਨਗ ਸੀਗੇ, 4 ਵੀਰੇ ਸੇਲ ਹੋ ਗਏ ਆਪਣੇ ਕੋਲੇ।
ਠੀਕ ਆ।
ਵੀਡੀਓ ਪਾਉਣ ਤੋਂ ਪਹਿਲੇ ਪਹਿਲੇ ਹੋ ਗਏ, ਆਪਣੇ ਕੋਲੇ ਖੜੇ ਆ ਨਗ ਜੇ ਜਾਣੇ ਆ।
ਠੀਕ ਆ।
ਤੇ ਆਪਾਂ ਇਸ ਟਾਈਮ 4 ਹੀ ਨਗ ਆ ਜੀ ਆਪਣੇ ਕੋਲੇ, ਇੱਕ ਕੱਟੀ।
ਕਿੱਥੇ ਸੇਲ ਹੋ ਕੇ ਜਾ ਰਹੇ ਆ ਜੀ ਉਹ?
ਇਹ ਜੀ ਸੇਲ ਹੋ ਕੇ ਆਪਣੇ ਜਾ ਰਹੇ ਆ ਜੀ, ਆਪਣਾ ਪਿੰਡ ਪੈਂਦਾ ਕੋਟਕਪੂਰੇ ਦੇ ਕੋਲੇ।
ਠੀਕ ਆ ਜੀ।
ਹਾਂ, ਉਹ ਵੀਰ ਹੁਣੇ ਆਏ ਸੀਗੇ, ਸੌਦਾ ਕਰਕੇ ਗਏ ਆ। ਤੇ ਅੱਜ ਉੱਥੇ ਹਾਂਜੀ, ਕੋਟਕਪੂਰੇ ਏਰੀਆ ਜਾਂਦੇ ਆ।
ਠੀਕ ਆ। ਕੋਟਕਪੂਰੇ ਏਰੀਏ 'ਚ ਜਾ ਰਹੇ ਆ।
ਉਹਦਾ ਮਾਲ ਆਪਣੇ ਕੋਲੇ ਡੇਲੀ ਵਾਂਗੂ ਹੀ ਹੁੰਦਾ ਜੀ।
ਠੀਕ ਆ। ਠੀਕ ਆ।
ਹਾਂਜੀ, ਕਾਲ ਕਰੋ, ਡੇਲੀ ਮਾਲ ਮਿਲੂਗਾ, ਫੋਨ ਕਰੋ।
ਹਰ ਵਕਤ ਅਵੇਲੇਬਲ ਹੀ ਹੁੰਦਾ।
ਹਾਂਜੀ ਹਾਂਜੀ, ਮੰਨ ਲਓ ਵੀ ਇੱਕ ਦਿਨ ਦਾ ਫਰਕ ਪੈ ਸਕਦਾ ਵਾ, ਵੀ ਮਾਲ ਜਿਵੇਂ ਆਉਂਦਾ ਬੰਦਾ ਫੋਨ ਕਰਕੇ ਆਵੇ, ਮਾਲ ਮਿਲੂਗਾ ਉਹਨਾਂ ਨੂੰ।
ਹਾਂ, ਠੀਕ ਆ।
ਹਾਂਜੀ ਹਾਂਜੀ।
ਤੇ ਕਿੱਧਰੋਂ ਕਰਕੇ ਸ਼ੁਰੂ ਬਾਈ?
ਇੱਥੇ ਕਰੋ ਜੀ, ਕੱਟੀ ਤੋਂ।
ਕੱਟੀ ਤੋਂ।
ਹਾਂਜੀ।
ਉਮਰ ਕਿੰਨੀ ਕੁ ਆ ਜੀ ਇਹਦੀ?
ਉਮਰ ਵੀਰੇ ਸਾਲ ਦੀ ਕੱਟੀ ਹੈ ਜੀ ਇਹ।
1 ਸਾਲ ਦੀ।
ਹਾਂਜੀ ਹਾਂਜੀ।
ਠੀਕ ਆ। ਮਾਂ ਦਾ ਦੁੱਧ ਬਾਈ ਕਿੰਨਾ ਕੁ?
ਮਾਂ ਦਾ ਹੈਗਾ ਜੀ 16, 15 ਤੋਂ 16 ਕਿਲੋ ਦੁੱਧ ਜੀ।
15 ਤੋਂ 16 ਕਿਲੋ।
ਚਾਰ ਹੀ ਥਣ ਜੀ। ਹਾਂਜੀ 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 ਹਾਂਜੀ।
ਝੋਲੀ ਸੋਹਣੀ ਆ ਹਨਾ। ਤੇ ਬਾਕੀ ਸਿੰਗੀ ਸੁੰਗੀ ਵੀ ਗੋਲ ਕਰਦੀ ਆਉਂਦੀ ਆ, ਕੁਆਲਿਟੀ ਪੂਰੀ ਆ ਹਨਾ।
ਸਿੰਗੀ ਦੀ ਕੁਆਲਿਟੀ ਬਹੁਤ ਹੈ, ਵੇਖੋ ਜੀ ਲਓ। ਬਹੁਤ। ਹਾਂਜੀ, ਨਵਾਬ ਦੀ ਹੈ ਜੀ ਆਪ ਇਹ।
ਬਾਕੀ ਫੇਰ ਆਪ ਨਵਾਬ ਦਾ ਵਧੀਆ।
ਨਵਾਬ ਦੀ ਹੈ ਜੀ ਵੈਦਰ ਕਾਰਡ।
ਠੀਕ ਆ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਵੀਰੇ ਇੱਕ ਇਉਂ ਗੱਲ ਕਰਦੇ ਆ ਆਪਾਂ ਵੀਰੇ, ਪੈਸਾ ਨਾ ਛੱਡਿਆ ਕਰੋ ਸਾਈ ਪਾ ਕੇ ਕੋਈ ਵੀ ਬੰਦਾ ਨਹੀਂ।
ਹੂੰ
ਜੇ ਸਾਈ ਪਾਉਣੀ ਹੁੰਦੀ ਆ ਤੇ ਪਹਿਲਾਂ ਪਾਇਆ ਨਾ ਕਰੋ। ਸਾਈ ਪਾ ਕੇ ਚਲੋ ਕਿਸੇ ਵੀ ਸੌਦੇ ਦੀ ਕਹਿੰਦੇ ਆਪਾਂ, ਫਿਰ ਉਹ ਸਾਈ 1000 ਰੁਪਏ ਜਿਵੇਂ ਪਾਤਾ, ਆਪਣਾ ਨਾ ਖਰਾਬ ਕਰਿਆ ਕਰੋ ਜਾਂ ਪਾਇਆ ਨਾ ਕਰੋ।
ਹੂੰ ਹੂੰ ਹੂੰ। ਜਾਂ ਲੈ ਕੇ ਜਾਇਆ ਕਰੋ ਤੇ ਜਾਂ ਪਾਇਆ ਹੀ ਨਾ ਕਰੋ।
ਹਾਂ, ਉਹ ਸਾਡਾ ਤਾਂ ਕੋਈ ਜਾਂਦਾ ਨਹੀਂ, ਸਾਨੂੰ ਤਾਂ ਆਉਂਦੇ ਆ, ਪਰ ਪਾਇਆ ਨਾ ਕਰੋ।
ਹੂੰ।
ਜੇ ਤੁਸੀਂ ਪਾਉਣੀ ਹੁੰਦੀ ਆ ਤੇ ਉਹ ਚੀਜ਼ ਲੈ ਜਾਇਆ ਕਰੋ। ਠੀਕ ਨਹੀਂ ਮੇਰੇ ਗੱਲ?
ਠੀਕ ਆ, ਠੀਕ ਆ।
ਹਾਂ ਹਾਂਜੀ।
ਤੇ ਤੋਰ ਕੇ ਦਿਖਾ ਦੀ ਵੀਰੇ।
ਤੋਰ ਦਿੰਦੇ।
ਸਿੰਗੀ ਸੁੰਗੀ ਗੋਲ ਆ ਤੇ ਵਜਨ ਵੁਜਨ ਵੀ ਹਨਾ ਪੂਰਾ ਚੰਗਾ ਇਹਦਾ।
ਹਾਂ, ਬਹੁਤ ਕੁਆਲਿਟੀ ਕੱਟੀ। ਹਾਂਜੀ ਹਾਂਜੀ।
ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ। ਲਓ ਜੀ, ਕਰੋ ਚੈੱਕ।
ਸੀਲ ਠੰਡੀ ਬਹੁਤ ਹੈ ਜੀ ਕੱਟੀ।
ਲੈ ਚੱਲੀਏ ਇੱਧਰ ਨੂੰ।
ਬਾਹਰ ਕੱਢਣੀ।
ਬਾਹਰ ਨੇੜੋਂ ਹੀ ਮੋੜ ਲਈ, ਕੋਈ ਗੱਲ ਨਹੀਂ। ਤੋਰੇ ਤੋਰੇ ਦਾ ਪਤਾ ਲੱਗ ਜਾਂਦਾ ਨਾ, ਕਈ ਵੀਰ ਫਿਰ ਕਹਿਣਗੇ ਵੀ ਵੀਡੀਓ ਸਾਨੂੰ ਤੋਰ ਕੇ ਪਾਓ, ਤੇ ਤੋਰੇ ਤਾਰੇ ਦਾ ਪਤਾ ਵੈਸੇ ਤਾਂ ਓਕੇ ਹੀ ਆ, ਚਲੋ ਫੇਰ ਵੀ ਆਪਣਾ ਦਿਖਾਉਣ ਦਾ ਹੱਕ ਆ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ। ਹਾਂਜੀ, ਲਓ ਜੀ। ਹਾਂਜੀ, ਖੜਨੀ ਖੁੜਨੀ ਬਹੁਤ ਚੰਗੀ ਹੈ।
ਹੂੰ, ਠੀਕ ਆ। ਜਾਣੀ ਸੇਵਾ ਵਾਲੀ ਚੀਜ਼ ਆ, ਕਿਸੇ ਨੇ 6 ਮਹੀਨੇ ਸਾਲ ਸਾਂਭ ਲਈ ਤੇ ਸੋਹਣੀ ਝੋਟੀ ਤਿਆਰ ਹੋ ਜੂ ਹਨਾ ਬਾਈ।
ਹਾਂਜੀ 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 ਹਾਂਜੀ।
ਇਹਦਾ ਭਾਅ ਕਿੱਡਾ ਕੁ ਜਾਇਜ਼ ਜਮਾ ਲੈਣ ਦੇਣ ਵਾਲਾ
ਭਾਅ ਵੀਰੇ ਇਹਦਾ 20,000 ਰੁਪਏ ਮੁੱਲ ਆ।
ਹੋ ਜੂ ਮਾੜਾ ਮੋਟਾ?
ਆ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ। ਤੇ ਅੱਗੇ ਨਗ ਨੰਬਰ ਆ ਗਿਆ ਆਪਣਾ 2।
ਹਾਂਜੀ।
ਇਹ ਵੀਰੇ ਵੱਛੀਆਂ ਦੰਦਾਂ 'ਚ ਕਿਵੇਂ ਆ ਜੀ?
ਦੰਦਾਂ ਜੀ ਵੀਰੇ ਕੋਈ ਦੋ ਦੰਦ ਆ, ਆਹ ਵੱਛੀ ਚਾਰ ਦੰਦ ਆ ਬੱਚਾ, ਤੇ ਇੱਕ ਉਹ ਪਰਲੀ ਬਲੈਕ, ਤੇ ਦੋ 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 ਦੰਦ ਆ ਬੱਚੇ।
ਹਾਂਜੀ। ਹੂੰ। ਅੰਦਰ ਦੀ ਗਾਰੰਟੀ ਆ?
ਅੰਦਰ ਦੀ ਫੁੱਲ ਗਾਰੰਟੀ ਵੀਰੇ ਕੰਜ ਦੀ ਆਪਣੀ।
ਠੀਕ ਆ ਜੀ। ਤੇ ਇਧਰੋਂ ਇਹਨੂੰ ਬਾਹਰ ਨੂੰ ਲੈ ਆਈ ਹਨਾ।
ਕੱਢ ਦਨੇ।
ਸੀਮਨ ਲੱਗਿਆ ਬਾਈ ਕਿਸੇ ਦੇ ਇਹਨਾਂ 'ਚੋਂ?
ਹਾਂ ਹਾਂ, ਨਹੀਂ ਜੀ, ਸੀਮਨ ਨਹੀਂ ਲੱਗਿਆ ਵੀਰੇ।
ਜਾਣੀ ਹੈ ਕਾਬਲ ਹੀ ਆ।
ਨਹੀਂ, ਇੱਕ ਵੱਛੀ ਦੇ ਵੀਰੇ ਲੱਗਿਆ, ਉਹ ਪਰਲੀ ਜਿਹੜੀ ਜਰਸੀ ਵੱਛੀ ਹੈ ਨਾ, ਉਹਦੇ ਲੱਗਾ, ਇਹਦੇ ਨਹੀਂ ਲੱਗਿਆ, ਇਹਨਾਂ ਦੋਨਾਂ ਦੇ ਮੰਨ ਲਾ।
ਠੀਕ ਆ, ਠੀਕ ਆ।
ਤੇ ਬਾਕੀ ਕੁਆਲਿਟੀ ਤੁਸੀਂ ਇਹਦੀ
ਇਹ ਵੀਰੇ ਰਿਕਾਰਡ ਵਾਲੀਆਂ ਵੱਛੀਆਂ ਵਾ, ਵੈਦਰ ਰਿਕਾਰਡ ਵਾਲੀਆਂ ਸਾਰੀਆਂ।
ਠੀਕ ਆ, ਵਿਦ ਰਿਕਾਰਡ ਮਿਲੂਗਾ।
ਹਾਂ, ਚੰਗੇ ਸੀਮਨਾਂ ਦੀਆਂ ਵੱਛੀਆਂ ਜੀ ਇਹ।
ਠੀਕ ਆ, ਬਾਕੀ ਇਹ ਚਮਕ ਦਮਕ ਤੁਸੀਂ ਦੇਖ ਹੀ ਸਕਦੇ ਹੋ, ਜਾਣੀ AI ਦੇ ਕਾਬਲ ਆ।
ਹਾਂਜੀ, ਕੱਢ ਦਨੇ ਬਾਹਰ ਵੀ। ਹਾਂ, ਉਹ ਨਹੀਂ ਵੀਰੇ ਐਵੇਂ ਲੱਤਾਂ ਜਿਹੀਆਂ ਭੜਕ ਡਿੱਗਦੀਆਂ ਫਿਰਦੀਆਂ ਨਾ ਨਾ।
ਠੀਕ ਆ, ਬਾਕੀ
ਚਲੋ ਆਪਾਂ ਇਹ ਮਾੜਾ ਨਹੀਂ ਵੀਰੇ ਕਹਿੰਦੇ, ਵੱਛੀ ਆਪਣੇ ਕੋਲ ਤੁਹਾਨੂੰ ਪਤਾ ਹਰ ਤਰ੍ਹਾਂ ਦੀ ਆਉਂਦੀ ਆ। ਆਪਾਂ ਹੌਲੀ ਵੱਛੀ ਵੀ ਲੈਂਦੇ ਆ, ਚੰਗੀ ਵੀ ਲੈਂਦੇ ਆ।
ਠੀਕ ਆ।
ਦੇਖੋ ਜੀ, ਕਰਾਓ ਚੈੱਕ ਕਰਾਓ ਵੱਛੀ ਮਣੀ, ਖੜਨੀ ਖੁੜਨੀ ਵੇਖੋ ਵੱਛੀ ਦਾ।
ਕੁਆਲਿਟੀ ਕੁਆਲਿਟੀ ਪੂਰੀ ਚੰਗੀ ਆ ਹਨਾ।
ਹਾਂਜੀ,
ਬਾਕੀ ਲੈ ਚੱਲੀ ਵੀਰੇ, ਨਿੱਗਰ ਨਰੋਈ ਆ, ਕੋਈ ਆਏ ਨਹੀਂ ਹਨਾ, ਲੇਸੀ ਲਾਵੀਂ ਆ। ਤੇ ਫੋਟ ਸ਼ਾਂਗ ਤਾਂ ਹੈ ਨਹੀਂ ਬਾਈ ਕੋਈ?
ਇਹ ਵੀਰੇ 50 3 65 ਦੀ ਵੱਛੀ ਆ ਇਹ।
ਇਹ 50 3 65, ਇਹ ਸੈਕ ਦਾ ਆ ਜਾਂਦਾ ਮੇਰੇ ਹਿਸਾਬ ਨਾਲ।
ਹਾਂਜੀ, ਇਹਦਾ ਲਿਖਾਇਆ ਸੀਗਾ ਆਪਣੇ ਕੋਲੇ 65 ਦੀ। ਹਾਂਜੀ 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 ਹਾਂਜੀ, ਆਪਦੀ ਸਰਚ ਮਾਰ ਲਓ ਅਗਲਾ।
ਠੀਕ ਆ, ਚਲੋ ਉਹ ਤੁਸੀਂ ਆਪ ਸਰਚ ਕਰ ਲਿਓ।
ਹਾਂਜੀ, 65 ਦੀ ਵੱਛੀ ਆ।
50 3 65 ਮੇਰੇ ਹਿਸਾਬ ਨਾਲ ਸੈਕ ਦਾ ਹੋ ਸਕਦਾ, ABS ਦਾ ਹੋਵੇ।
ਸੈਕ ਦਾ ਨਹੀਂ ਉਹ ਬਾਈ ਮੈਂ ਇੰਨਾ ਪੜਿਆ ਨਹੀਂਗਾ, ਆਪਦੀ ਅਗਲਾ ਫੋਨ ਤੇ ਕੱਢ ਕੇ ਦੇਖ ਲਵੇ ਜਿੰਨਾ ਕਿ ਮੈਨੂੰ ਐਸਟੀਮੇਟ ਦਾ।
ਠੀਕ ਆ।
ਉਹ ਮਾਲ ਦਾ ਰਿਕਾਰਡ ਅੱਜ ਮਾਲ ਦਾ ਰਿਕਾਰਡ ਵਾਲਾ ਹੀ ਆਪਣੇ ਕੋਲੇ, ਤੇ ਆਪਾਂ ਭੁੱਲ ਜਾਈਏ ਅਗਲਾ ਗਲਤ ਹੋ ਜਾਏ, ਅਗਲਾ ਮੁੜ ਕੇ ਕਹੇ ਯਾਰ ਮੈਂ ਉਹ ਕੰਮ ਨਹੀਂ, ਮੈਂ ਮਾੜਾ ਜਿਹਾ ਆਪਦੀ ਸਰਚ ਮਾਰ ਕੇ ਵੇਖ ਲਵੇ ਬੰਦਾ।
ਠੀਕ ਆ, ਆਪ ਦਾ ਸਰਚ ਕਰ ਲਵੇ ਬਾਈ ਕਿਹੜੀ ਕੰਪਨੀ ਦਾ ਸੀਮਨ ਆ ਤੇ ਕਿਹੋ ਜਿਹੇ ਇਹਦੇ ਬੱਚੇ ਹੁੰਦੇ।
ਹਾਂ ਹਾਂਜੀ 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 ਹਾਂ, ਇੰਨਾ ਕੁ ਵੀਰੇ ਮੈਨੂੰ ਪਤਾ ਵਾ, ਜਦੋਂ ਹੁਣ ਇੰਨੇ ਮਾਲ ਦਾ ਭਰਾ ਚੇਤੇ ਨਹੀਂ ਰਹਿੰਦਾ। ਊਂ ਜਿਵੇਂ ਬਾਹਲੀ ਜਿਵੇਂ ਵੱਛੀ ਕਈ ਲਿਖਾ ਲਈਦਾ, ਉਹ ਲਿਖਾ ਕੇ ਵੀ ਲੈ ਇੱਕ ਦੋ ਦੇ ਵਿੱਚੋਂ।
ਇੱਕ ਦੋ ਦਾ ਲਿਖਾ ਕੇ ਲਿਆਇਆ।
ਹਾਂਜੀ ਹਾਂਜੀ ਹਾਂਜੀ, ਇਹ ਥਣ ਦਿਖਾ ਦੇ ਵੀਰੇ, ਥਣ ਚਾਰ ਹੀ ਹੈ ਜੀ।
ਹਾਂਜੀ, ਤੇ ਡਿਮਾਂਡ ਇਹਦੀ ਜਾਇਜ਼ ਜਮਾ ਲੈਣ ਦੇਣ ਵਾਲੀ।
ਲੈਣ ਦੇਣ ਵਾਲੀ ਵੀਰੇ, ਲੈਣ ਦੇਣ
ਯੈਸ ਨੋ ਹੀ ਦੱਸੀ, ਜਿਹੜਾ ਆਪਾਂ ਬਸ ਅਗਲਾ ਕਵੇ ਸਾਈ ਪਾਉਣੇ ਆ।
ਮੁੱਲ ਤਾਂ ਵੀਰੇ 21,000 ਕਰ ਲਈਏ, 20,000 ਕਰ ਲਈਏ ਹੈ ਵੀਰੇ, ਆਪਾਂ 16,000 ਨੂੰ ਵੱਛੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ
ਹਾਂ, ਮਾਨ ਤਾਂ ਨਹੀਂ ਹੋਊਗਾ ਵੀਰੇ, ਚੀਜ਼ ਬਾਹਲੀ ਚੰਗੀ ਆ, ਨਜਾਇਜ਼ ਚੰਗੀ ਆ ਵੱਛੀ ਦੀ।
ਨਜਾਇਜ਼।
ਸੋ ਤੂੰ ਵੇਖ ਵਾਲਾ ਲੈਗ ਸਕੋਰ ਦੇਖ, ਉੱਪਰੋਂ ਦੇਖ ਵੱਛੀ, ਕਿਸੇ ਤੋਂ ਐ ਹੱਥ ਨਹੀਂ ਧਰਾਉਂਦੀ ਆ ਕੇ ਵਿੱਚੋਂ ਕੱਚੀ ਹੱਥਾਂ ਨਾਲ ਨੂੰ, ਸਾਫ ਸੁਥਰੀ ਵੱਛੀ।
ਠੀਕ ਆ, ਠੀਕ ਆ ਬਾਈ।
ਹਾਂਜੀ
ਤੇ ਅੱਗੇ ਨਗ ਨੰਬਰ ਆ ਗਿਆ ਬਾਈ 2।
ਹਾਂਜੀ, ਵਾਈਟ ਕਲਰ ਦੀ ਵੱਛੀ।
ਠੀਕ ਆ, ਤੇ ਇਹ ਦੋਂਦੀ ਸੀ ਕਿ ਚੌਗੀ ਸੀ ਬਾਈ?
ਉਹ ਪਿਛਲੀ ਚਾਰ ਦੰਦ ਵੱਛੀ ਪਹਿਲੇ ਨੰਬਰ ਲਈ, ਇਹ ਦੋ ਦੰਦ ਵੱਛੀ।
ਇਹ ਦੋ ਦੰਦ ਆ ਜੀ। ਠੀਕ ਆ।
ਇਹ ਨਹੀਂ ਗੱਲ, ਇੱਕ ਮਿੰਟ ਵੀਰੇ ਤੈਨੂੰ ਤਾਂ ਆਪਾਂ ਚੈੱਕ ਕਰਾ ਦਿੰਦੇ ਆ, ਅਗਲਾ ਇਹ ਨਾ ਕਹੇ ਜਿਹੜੀ ਗੱਲ ਅੱਗੇ ਵੀ ਕਹਿੰਦੇ ਨੇ ਆਪਾਂ ਕਵਾਂਗੇ ਨਾ ਉਹੀ ਵੀਰੇ ਨਿਕਲੂਗੀ, ਗਲਤ ਨਹੀਂ ਕਹਿਣਾਗਾ ਵੀਰੇ।
ਉਹੀ ਨਿਕਲੂਗੀ। ਠੀਕ ਆ, ਤੇ ਇਹ ਵੀ ਖਾਲੀ ਆ ਹਨਾ।
ਹਾਂ, ਖਾਲੀ ਜੀ ਖਾਲੀ ਵੀਰੇ, ਜਿਹੜੀ ਬਾਹਲੀ ਚੰਗੀ ਵੱਛੀ ਹੈ ਨਾ, ਅਗਲਾ ਥੋੜੀ ਜਿਹੀ ਖਾਲੀ ਤਾਂ ਲੈਂਦਾ, ਅਗਲਾ ਕਹਿੰਦਾ ਸੀਮਨ ਨਹੀਂ ਆਪਣੀ ਮਰਜ਼ੀ ਦਾ ਲਵਾਉਣਾ ਹਨਾ ਵੀਰੇ।
ਠੀਕ ਆ। ਇਹ ਤਾਂ ਗੱਲ ਹੈਗੀ ਆ,
ਜਿਹੜਾ ਇੰਨੀ ਬਰੀਡ ਦੀ ਵੱਛੀ ਲੈ ਕੇ ਪਰ 100 ਵਾਲਾ ਦਾ ਅਗਲਾ ਲਵਾਉਂਦਾ ਨਹੀਂ ਭਰਾ ਹਨਾ, ਅਗਲੇ ਨੇ ਵੀ ਕੋਈ ਅਕਸਰ।
ਇਹ ਤਾਂ ਗੱਲ ਹੈਗੀ ਆ। ਫਿਰ ਤਾਂ 100 ਵਾਲਾ ਤਾਂ ਲਵਾਉਣਾ ਹੀ ਨਹੀਂ, ਫਿਰ ਫਾਇਦਾ ਵੀ ਨਹੀਂ ਬਈ ਉਹਦਾ ਕੋਈ ਲਵਾਈ ਦਾ।
ਹਾਂ ਹਾਂ ਵੀਰੇ, ਹਾਂ
ਕੁਆਲਿਟੀ ਪੂਰੀ ਚੰਗੀ ਆ ਹਨਾ ਇਹਦੇ।
ਹਾਂਜੀ ਹਾਂਜੀ, ਦੇਖੋ ਜੀ ਖੜਨੀ ਖੁੜਨੀ ਦੇਖੋ ਬੱਚੀ ਦੀ, ਬਾਹਲੀ ਨਜਾਇਜ਼ ਚੰਗੀ ਬੱਚੀ, ਕਾਬਲ ਜੀ ਕਾਬਲ।
ਲੈ ਜਾ। ਖੜਨੀ ਖੁੜਨੀ ਜਾਣੀ AI ਦੇ ਕਾਬਲ ਆ ਇਹ। ਠੀਕ ਆ, ਇਹਦਾ ਭਾਅ ਫਿਰ
ਇਹਦਾ ਭਾਅ ਵੀਰੇ 21,000 ਰੁਪਈਆ।
21,000 ਮੁੱਲ ਆ, ਤੇ ਦੇਣੀ ਕਿੰਨੇ ਦੀ ਹੈ?
ਹਾਂਜੀ, ਜੇ ਵੀਰੇ ਜੋੜਾ ਲੈ ਜੂਗਾ ਇਹ, ਆਹ ਜੋੜਾ ਮਗਰ ਖੜਾ, ਆਹ ਜੋੜਾ ਦੋਨੇ ਬੱਚੀਆਂ ਲੈ ਜੂਗਾ ਕੋਈ ਹਨਾ, ਤੇ ਫਿਰ ਆਪਾਂ ਇਹ 31,000 ਦਾ ਜੋੜਾ ਦੇ ਦਾਂਗੇ।
1 2 ਤੇ 3 ਨੰਬਰ।
ਹਾਂ, ਉਹ ਇਹਦਾ 21,000 ਆ, ਇਹਦਾ ਬੱਚੀ ਦਾ 16,000 ਆ, ਤੇ ਆਪਾਂ 31,000 ਰੁਪਏ ਦਾ ਜੋੜਾ ਦੇ ਦਾਂਗੇ।
31,000 ਦਾ ਜੋੜਾ ਦੇ ਦਾਂਗੇ। ਠੀਕ ਆ, ਠੀਕ ਆ। ਅੱਗੇ ਨਗ ਨੰਬਰ ਆ ਗਿਆ 4 ਹਨਾ ਬਾਈ।
ਚਾਰ ਜੀ। ਹਾਂਜੀ,
ਇਹ ਆ ਗਈ ਕਾਫੀ ਕਲਰ ਚ।
ਕਾਫੀ ਕਲਰ ਦੀ ਜਰਸੀ ਆ, ਕੁਆਲਿਟੀ ਬਹੁਤ ਆ, ਪੰਜਾਬ ਵਾਲੀ ਜਰਸੀ ਆਇਆ ਨਹੀਂ ਵੀ ਛੋਟੀ ਮੋਟੀ ਜਰਸੀ ਆ, ਬੜੀ ਚੰਗੀ ਹੈ ਜੀ।
ਠੀਕ ਹੈ। ਕੱਦ ਵੇਲ ਵਾਲੀ ਆ। ਠੀਕ ਆ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ।
ਥਣ ਵਿਖਾ ਦਿਓ ਜੀ ਚਾਰੇ, ਖੜਨੀ ਬਾਹਲੀ ਨਜਾਇਜ਼ ਚੰਗੀ ਬਰਾੜ ਦੇ।
ਫੋੜ ਸਕਦਾ ਅੱਜ ਕਿਸੇ ਦੇ ਨਹੀਂ।
ਨਾ ਵੀਰੇ ਨਾ, ਆਪਾਂ ਪਹਿਲਾਂ ਦੱਸ ਦਿੰਦੇ ਨੇ ਬਰਾੜਾ, ਖੜਨੀ ਦੇਖੀ ਬੱਚੀ ਲੈ, ਦੇਖੀ ਜਿਵੇਂ ਸ਼ੋਅ 'ਚ ਨਹੀਂ ਖੜਦੀ ਬੱਚੀ, ਸ਼ੋਅ ਬਹੁਤ ਕਰਦੀ, ਖੜਨਾ ਖੁੜਨਾ ਬਹੁਤ ਵਧੀਆ, ਪੱਧਰ ਪੁੱਧਰ ਬਹੁਤ ਬੱਚੀ।
ਠੀਕ ਆ, ਲੈ ਚੱਲੇ। ਚਲੋ ਖੜਨੀ ਖੁੜਨੀ ਲੈਗ ਸਕੋਰ ਆ।
ਲੈ ਲੈ ਜਾਈਏ ਜੀ, ਲੈ ਬਈ।
ਠੀਕ ਆ, ਲੈ ਚੱਲਿਓ ਜੀ। ਠੀਕ ਆ ਬਾਈ। ਬਾਕੀ ਇਹਦੇ ਲੱਗਿਆ ਸੀ, ਇਹਦੇ ਲੱਗਿਆ ਸੀਗਾ।
ਇਹਦੇ ਸੀਮਨ ਲੱਗਿਆ ਵੀਰੇ,
ਠੀਕ ਹੈ, ਕਿੰਨਾ ਕੁ ਸਮਾਂ ਹੋ ਗਿਆ?
ਇਹਦੇ ਵੀਰੇ ਮਹੀਨੇ ਤੋਂ ਉੱਤੇ ਹੋ ਗਿਆ।
ਕੀ ਭਾਅ ਇਹਦਾ ਫਿਰ?
ਆਪਾਂ ਤਾਂ ਵੀਰੇ ਖਾਲੀਆਂ ਵਾਲਾ ਹੀ ਕਰਾਂਗੇ, ਆਪਾਂ ਤਾਂ 16,000 ਰੁਪਏ ਦੀ ਵੱਛੀ ਦੇਵਾਂਗੇ, 16 ਦੀ ਦੇ ਦਿਆਂਗੇ ਵੀਰੇ।
ਕਿੰਨੇ ਆ ਜੀ? 16 ਦੀ ਦੇ ਦਾਂਗੇ। ਠੀਕ ਆ, ਤੇ ਐਂਡ ਤੇ ਆ ਨਗੀਨਾ ਵੀਰੇ, ਮੈਂ ਕਿਹਾ ਕੁਆਲਿਟੀ ਬਾਹਲੀ ਆ।
ਇਹ ਨਗੀਨਾ ਆ ਗਿਆ। ਹਾਂਜੀ, ਬਾਹਲਾ ਅੰਤ ਮੁੱਕੇ ਪਿਆ ਜੀ, ਇਹਦਾ ਸਾਰਾ ਵਿਦ ਰਿਕਾਰਡ ਆ ਜੀ, ਪ੍ਰੂਫ।
ਅੱਛਾ, ਇਹਦਾ ਫੁੱਲ ਰਿਕਾਰਡ ਆ।
ਹਾਂ, ਫੁੱਲ ਰਿਕਾਰਡ ਆ ਜੀ। ਪਹਿਲਾਂ ਦਿਖਾ ਦਈਏ ਇਹਨੂੰ,
ਠੀਕ, ਪਹਿਲਾਂ ਦਿਖਾ ਦਿਓ ਕਿ ਪਹਿਲਾਂ ਰਿਕਾਰਡ ਦੇ ਦੇਗੇ।
ਪਹਿਲਾਂ ਮੈਂ ਲਿਖਾ ਕੇ ਲਿਆ, ਦੰਦੋਂ ਦੋ ਦੰਦ ਪਿਓਰ ਜੀ, ਮੈਂ ਲਿਖਾ ਕੇ ਲਿਆ ਵੀਰੇ, ਪੈਸੇ ਲਾਏ ਆ, ਪੈਸੇ ਲਾ ਕੇ ਲਿਆ ਲਓ।
ਪਹਿਲਾਂ ਦੰਦੋਂ ਦੱਸੋ ਕਿੰਨੇ ਆ ਜੀ? ਫੁੱਲ ਗਾਰੰਟੀ ਆ। ਠੀਕ ਆ,
ਇਹਦਾ ਮਾੜਾ ਦੱਸ ਦੋ, ਲਿਖਾ ਕੇ ਲੈ ਕੇ ਆਇਆ ਮੈਂ ਸਾਰਾ ਕੁਛ ਇਹਦਾ।
ਠੀਕ ਆ।
ਹਾਂਜੀ ਹਾਂਜੀ, ਇਹਦਾ ਸਾਰਾ ਰਿਕਾਰਡ ਦੱਸੋ ਜੀ।
ਇਹ ABS ਦੀ ਆ, ਸਪਾਈਕ ਦੀ ਆਪ ਹੈ।
ਹਾਂ ਹਾਂਜੀ, 38 ਕਿਲੋ ਜੀ।
ਮਾਂ ਦਾ ਦੁੱਧ 38 ਕਿਲੋ ਤੇ ਮਾਂ ਇਹਦੀ ਸੀਗੀ 44 32 ਦੀ।
ਹਾਂਜੀ,
ਠੀਕ ਆ, ਵਿਦ ਰਿਕਾਰਡ ਆ ਇਹਦਾ।
ਇੱਕ ਗੱਲ ਵੀਰੇ ਹੋਰ ਵੀ ਆ, ਜੇ ਕੋਈ ਬੰਦਾ ਬੱਸੀ ਲੈਂਦਾ ਆਪਾਂ ਗਾਣੇ ਦਾ ਨੰਬਰ ਦੇ ਦਾਂਗੇ, ਗੱਲ ਕਰਕੇ ਅਗਲਾ ਫਿਰ ਬੱਸੀ ਲੈ ਕੇ ਜਾਵੇ।
ਪਹਿਲੀ ਗੱਲ ਯਾਰ ਬਾਈ, ਜਿਹੜੇ ਬੰਦੇ ਪਾਰਖੂ ਹੋਣਗੇ ਨਾ, ਉਹਨਾਂ ਨੂੰ ਦੱਸਣ ਦੀ।
ਹਾਂ, ਇੱਕ ਗੱਲ ਹੋਰ ਵੀ ਵੀਰੇ ਕਰਦਾ ਮੈਂ, ਭਾਵੇਂ ਆਪਣੇ ਤੋਂ ਟੈਸਟ ਕਰਾ ਕੇ ਅਗਲਾ ਬੱਚੀ ਲੈ ਜਾਵੇ।
ਅੱਛਾ, ਡੋਪ ਦੀ ਵੀ ਗਾਰੰਟੀ ਆ।
ਹਾਂ, ਜੋ ਮਰਜ਼ੀ ਯਾਰ ਕਰਾ ਲਵੇ। ਠੀਕ ਆ ਵੀਰੇ, ਹੁਣ ਆਪਾਂ ਇਹਨਾਂ ਦਾ ਨਹੀਂ ਕਹਿ ਗਾ, ਠੀਕ ਨਹੀਂ ਗੱਲ। ਦਿਖਾਵਾਂ ਖੋਲ। ਇਹ ਵੀਰੇ ਨਾ ਬੱਚੀ ਖੁੱਲੀ ਆਈ ਆ, ਠੀਕ ਆ, ਇਹ ਆਪਣੇ ਕੋਲ ਰਾਤ ਆਈ ਆ, ਨੇਰੇ ਹੋ ਲਿਆ ਮੈਂ ਵੀਰੇ, ਇਹਨੇ ਪੱਠਾ ਨਹੀਂ ਖਾਦਾ ਆ ਕੇ, ਸੈਲਜ ਤੇ ਇਕੱਲੇ ਤੋਂ ਆਈ ਆ, ਖੁੱਲੀ ਫਿਰਦੀ, ਓਪਰਾ ਕਰ ਗਈ ਆ ਕੇ, ਹਾਂ ਤਲਿਆਰਾ ਕਰ ਬੰਨਣ ਨਾ ਜ਼ਿਆਦੇ ਕਰ ਗਈ।
ਹਾਂਜੀ। ਉੱਪਰ ਆਇਆ ਕਰ ਗਿਆ। ਇੱਕ ਆਏ ਤੂੰ ਤਲਿਆਰਾ ਪਾਤਾ,
ਹਾਂ ਤੇ ਹਾਂ, ਕੋਈ ਗੱਲ ਨਹੀਂ ਵੀਰੇ, ਜੇ ਆਪਾਂ ਵਿਕ ਗਈ ਤਾਂ ਅੱਜ ਵੇਚ ਲਾਂਗੇ, ਤੇ ਜੇ ਨਾ ਵਿਕੀ ਕੋਈ ਗੱਲ ਨਹੀਂ, ਆਪਾਂ ਸਾਂਭ ਕੇ ਵੇਚ ਲਾਂਗੇ।
ਬੰਨਣ ਨਾ ਜਾ ਕੇ ਕਰ ਗਈ। ਨਹੀਂ, 2 ਦਿਨ ਰੋਕ ਕੇ।
ਹਾਂਜੀ,
ਬਾਕੀ ਉਹ ਹੈ ਨਾ ਜੈਲੀ ਆ, ਇਹ ਨੀਗਾ।
ਬਾਕੀ ਇੱਕ ਗੱਲ ਆ ਬਰਾੜਾ, ਇਹਦੇ ਨਾਲ ਇਹ ਵਾ, ਇਹ ਸੂਣ ਸਾਣ ਦੀਆਂ ਤਾਂ ਗੱਲਾਂ ਦੂਰ ਦੀਆਂ ਵੀ ਕਦੋਂ ਸੂਗੀ, ਇਹ ਤਾਂ 50 ਦਿਨਾਂ ਚ ਚੈੱਕ ਪਾਸ ਹੋ ਗਈ, ਮੇਲੇ ਲਵਾ ਦੂ।
ਲਵਾ ਦੂ ਮੇਲੇ।
ਹਾਂਜੀ ਹਾਂ, 50 ਦਿਨਾਂ ਚ ਚੈੱਕ ਪਾਸ ਹੋਈ, ਮੇਲੇ ਲਵਾ ਦੂ।
ਮੈਂ ਕਿਹਾ ਅੱਧਾ ਪਿੰਡ ਮਗਰ ਫਿਰੂ ਬਈ, ਸਾਨੂੰ ਦੇ ਦੇ।
ਫਿਰੂ ਜੀ ਫਿਰੂ, ਇਹਦੇ ਤਾਂ ਹੁਣ ਫਿਰਦਾ।
ਲੈ ਮਾਰਦੀ ਛਾਲਾ, ਊਂ ਹੀ ਥੋੜਾ ਜਿਹਾ ਤਲਿਆਰੇ ਤਲੂਰੇ ਦਾ ਕਰ ਗਈ ਤੇ ਊਂ ਤਾਂ ਹਨਾ ਖੁਸ਼ ਆ।
ਲੈ ਦੇਖ ਬਰਾੜਾ, ਫੇਸ ਦੇਖ ਸੀਮਨ, ਜਿਹੜੀ ਗੱਲ ਆ ਬਰਾੜਾ, ਜਿਹੜੇ ਚੰਗੇ ਸੀਮਨ ਦੀ ਚੀਜ਼ ਉਹਦਾ ਦੇਖਣ ਤੇ ਹੀ ਦੱਸਦੀ ਆ ਬਰਾੜਾ।
ਉਹ ਤਾਂ ਦੇਖਣ ਦੇ ਦੱਸਦੀ।
ਚਲ ਆਪਾਂ ਇਹ ਨਹੀਂ ਕਹਿੰਦੇ
ਮੈਂ ਕਿਹਾ ਕੱਦ ਵੈਡੀ ਪੂਰਾ ਚੰਗਾ ਹਨਾ।
ਵੀਰੇ, ਤਾਂ ਅੱਧੀ ਰਹਿ ਗਈ ਬੱਚੀ ਅੱਜ। ਅੱਜ ਕੱਲ ਜਿਵੇਂ ਫਾਰਮ ਜਦੋਂ ਫਿਰਦੀ ਸੀ ਨਾ, ਭੁੱਖ ਲੈਂਦੀ ਯਾਰ, ਅੱਖ ਨਹੀਂ ਪੜਦਾ ਹੀ ਬੰਦਾ ਇਹਨੂੰ ਦੇਖ ਕੇ ਯਾਰ। ਅੱਜ ਵੀਰੇ ਅੱਧੀ ਰਹਿ ਗਈ ਸੈਲ, ਇਹਨੇ ਆਪਣੇ ਕੋਲੇ ਪੱਠੇ ਆ, ਇਹਨੇ ਸੈਲ ਉੱਥੇ ਸੈਲ ਕਹਿੰਦੇ ਖਾਦਾ ਹੀ ਨਹੀਂ ਆ ਕੇ, ਨਾ ਫੀਡ ਖਾਧੀ।
ਥੋੜਾ ਜਿਹਾ।
ਹਾਂਜੀ, ਇਹ ਤਾਂ ਜਾਂ ਖੁੱਲੇ ਵਾਲੇ ਕੋਲੇ ਜਾਵੇ ਨਾ ਕਿਸੇ ਕੋਲੇ।
ਇਹ ਤਾਂ ਗੱਲ ਹੈਗੀ। ਖੁੱਲੇ ਵਾਲੇ ਕੋਲ ਪੈਪ ਹੁਣ ਲਾਏ ਤੇ ਸਾਈਲੇਜ ਹੋਵੇ ਵਾਧੂ।
ਹਾਂਜੀ, ਪੈਂਕ, ਹਾਂਜੀ ਪੈਂਕ ਨੋਜ ਆ ਵੀਰੇ, ਇੱਧਰ ਖਾ ਨੋਜ ਦਿਖਾਇਓ ਪੈਂਕ।
ਇਹਦੇ AI ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ, ਆਈ ਨਹੀਂ ਹੋਈ ਬਈ।
ਠੀਕ ਆ,
ਆ ਦੇਖੀ ਵੀਰੇ, ਇੱਕ ਐ ਨਹੀਂ ਆਪਾਂ ਦਿਖਾ ਕੇ ਦਵਾਂਗੇ। ਠੀਕ ਹੈ ਜੀ, ਉੱਪਰ ਦੋ ਦੰਦ, ਕਹਿਣ ਦੀ ਗੱਲ ਨਹੀਂ।
ਠੀਕ ਆ ਜੀ, ਪ੍ਰੋਪਰ ਦੋਂਦੀ ਆ, ਕਹਿਣ ਦੀ ਗੱਲ ਨਹੀਂ। ਠੀਕ ਆ, ਇਹਦੀ ਡਿਮਾਂਡ ਫਿਰ ਇਹ, ਕਿਉਂਕਿ ਕੀਮਤ ਬਹੁਤ ਚੰਗੀ ਚੀਜ਼ ਆ।
ਲੈ ਬਾਈ ਲੈ ਜਾ। ਇਹ ਤਾਂ ਵੀਰੇ ਡਿਮਾਂਡ ਇਹਦੀ ਨਾ ਆਪਾਂ ਫੋਨ ਤੇ ਕਰਾਂਗੇ ਵੀਰੇ, ਜੇ ਬੈਗੀ ਵੇਚ ਲਾਂਗੇ ਆਪਾਂ, ਨਾ ਵਿਕੀ ਆਪਾਂ ਆਪ ਵੀ ਸੀਮਨ ਲਵਾ ਲਾਂਗੇ ਇਹਦੇ।
ਕਿਉਂਕਿ
ਹਾਂ, ਫਿਰ ਆਪਾਂ ਤਿਆਰ, ਫਿਰ ਚੈੱਕ ਪਾਸ ਕਰਾ ਕੇ ਹੀ ਵੇਚਾਂਗੇ ਹਨਾ।
ਕਿਉਂਕਿ ਕੱਲੀ ਚੈੱਕ ਪਾਸ ਹੀ ਹੋ ਗਈ ਬਾਹਲੇ ਰੁਪਈਆਂ 'ਚ। ਠੀਕ ਆ।
ਥਣ ਦਿਖਾ ਦੇ ਵੀਰੇ, ਚਾਰ ਹੀ ਥਣ।
ਥਣ ਦਿਖਾ ਤੇ।
ਲਓ ਜੀ।
ਠੀਕ ਆ, ਝੋਲੀ ਚੰਗੀ, ਜਾਣੀ ਜਿਹੜਾ ਲੈ ਗਿਆ ਗੋਣੀ ਗਾਊ, ਇਹ ਜਾਊ ਪਹਿਲੇ ਸੂਏ ਰਿਕਾਰਡ ਤੋੜਦੀ।
ਹਾਂ ਵੀਰੇ, ਮੈਂ ਤੈਨੂੰ ਇੱਕ ਗੱਲ ਦੱਸਦਾ, ਚਲੋ ਹਨਾ, ਆ ਸਾਰੇ ਭੈਣ ਭਰਾ ਆਪਾਂ ਤਾਂ ਆਪਣੇ ਤੋਂ ਉੱਪਰ ਹੀ ਆ, ਸਭ ਨੂੰ ਨੌਲੇਜ ਜਿਹਨੇ ਪੈਸੇ ਲਾਉਣੇ ਹਨਾ, ਆਪਾਂ ਵੀ ਲੱਗ ਰਹੇ। ਇਹ ਗਾਂ ਸੂੰਦੀ ਆ, ਸੂੰਦੇ ਸਾਰਾ ਬੱਚੀ ਜਾਲਿਆਂ ਨਾਲ ਲਿਬੜੀ ਇਹਦੀ, ਖਿੱਚ ਕੇ ਇੱਥੇ ਰੱਖ ਦੇਵੇ ਬੰਦਾ 20,000 ਜੀ ਤੋਂ ਮਰਜ਼ੀ ਲੈ ਲੇ।
ਜਿਹੜੀ ਇਹ ਵੱਛੀ ਦਿੰਦੀ ਹੈਗਾ। ਠੀਕ ਨਹੀਂ ਗੱਲ ਹਨਾ ਵੀਰੇ? ਇਹ ਚੀਜ਼ ਦਾ ਫਰਕ ਹੁੰਦਾ ਵਾ। ਚਲੋ ਹੁਣ 20,000 ਦਾ ਜੋੜਾ ਵੱਛੀਆਂ ਦਾ ਵੀ ਆ ਜਾਂਦਾ, ਹਾਂ, ਤੇ ਪਰ ਇਹ ਗੱਲ ਆ ਵੀ ਜਿਹੜੇ ਬੰਦੇ ਨੇ ਸ਼ੌਂਕ ਦੇ ਕੰਮ ਕਰਨਾ ਹੈਗਾ, ਬਰੀਡ ਦੇ ਕੰਮ ਕਰਨਾ, ਉਹਦੇ ਵਾਸਤੇ ਤੋਹਫਾ।
ਵੱਡੀਆਂ ਦਾ ਵੀ ਆ ਜਾਂਦਾ।
ਅੰਦਰ ਦੀ ਪਾਸ ਆ ਵੀਰੇ, ਕੰਜ ਦੀ ਆਪਣੀ ਗਾਰੰਟੀ ਹੋਊ। ਠੀਕ ਹੈ ਜੀ ਗੱਲ? ਹਾਂ, ਤੇ ਬਾਕੀ ਅਗਲੇ ਦੇ ਕਰਮ ਤੇ ਗਾਂਹ ਅਗਲੇ ਦੇ ਮੁਕੱਦਰ ਖੇਡਣੇ ਆ, ਤੇ ਵੇਖੋ ਇਹ ਕਿਹਦੇ ਘਰ ਦਾ ਸ਼ਿੰਗਾਰ ਬਣਦੀ ਹੈ। ਠੀਕ ਆ, ਆਪਾਂ ਸ਼ੌਂਕ ਨਾਲ ਰੁਪਈਏ ਲਾ ਕੇ, ਮੈਂ ਅਜੇ ਵੀਰੇ ਪਾਉਣੀ ਨਹੀਂ ਸੀ, ਕਿਉਂਕਿ ਉਦੋਂ ਪਾਉਣੀ ਜਦੋਂ ਜੀ ਆ ਜਾਂਦੀ ਪੂਰਾ। ਥੋੜਾ ਚੱਲ ਆਪਾਂ ਮਾਲ ਖੜਾ ਸੀ ਨਾਲ ਪਾ ਤੀ।
ਇੱਕ ਆਪਣਾ ਇਧਰੋਂ ਮਾਲ ਸੇਲ ਆ ਮਾਲ ਸੇਲ ਹੋ ਗਿਆ ਜੀ।
ਹਾਂ, ਇਧਰੋਂ ਮਾਲ ਸੇਲ ਹੋ ਗਿਆ। ਤੇ ਹਾਂਜੀ।
ਚਾਰ ਨਗ। ਠੀਕ ਆ।
ਤੇ ਇਹ ਵੀਰੇ ਹੁਣ ਮੰਨ ਲਓ ਵੀ ਆਪਾਂ ਮੁੱਲ ਤੋਂ ਨਾ ਕੋਈ ਐਂ ਕਵੇ ਵੀ ਪਤਾ ਨਹੀਂ ਕਰੇ 70,000 60 50, ਮੁੱਲ ਛੋਟਾ ਹੀ ਰਹੂਗਾ, ਬੜਾ ਵੱਡਾ ਨਹੀਂ ਰਹਿੰਦਾ।
ਜਾਇਜ਼ ਹੀ
ਹਾਂ, ਜਾਇਜ਼ ਹੀ ਰਹੂਗਾ ਜਿੰਨੀ ਕੁ ਕੀਮਤ ਦੀ ਵੱਛੀ ਆ। ਆਪਾਂ ਕੋਈ ਇਹਦਾ 45 50 ਨਹੀਂ ਮੰਗਦੇ।
ਅੱਛਾ, 50 ਤੋਂ ਵੀ ਅੰਦਰ ਦਾ?
ਨਹੀਂ, 45 50 ਵੀ ਨਹੀਂ ਮੰਗਦੇ। ਹੋਰ ਦੱਸੋ ਗਾਂ ਤੇ ਇਹਦਾ ਥੋੜਾ ਜਿਹਾ ਤਾਂ ਕਰਕੇ ਮੁੱਲ ਕਰਦੇ, ਜੇ ਤਾਂ ਵੀਰੇ ਵਿਕ ਗਈ ਆਪਾਂ ਵੇਚ ਲਾਂਗੇ, ਨਹੀਂ ਆਪਾਂ ਇਹਨੂੰ ਆਪ ਸੀਮਨ ਲਵਾਵਾਂਗੇ, ਵਧੀਆ ਸੀਮਨ ਲਵਾਵਾਂਗੇ।
ਚੈੱਕ ਪਾਸ ਕਰਾ
ਫਿਰ ਚੈੱਕ ਪਾਸ ਕਰਾ ਕੇ ਮੇਲਾ ਆਲੇ ਦੁਆਲੇ ਲਾਵਾਂਗੇ।
ਫੇਰ ਜਾਊ 0.75 ਲੱਖ ਚ।
ਹਾਂ, ਫੇਰ ਕਰਾਂਗੇ ਗੌਰ। ਆਹ ਬੜਾ ਕੱਦ ਵੀ ਮੇਰਾ ਕਿੰਨਾ ਲੈ।
ਨਹੀਂ, ਵੱਡੀ ਆ ਵੱਛੀ ਬਈ ਫੁੱਲ।
ਹਾਂ, ਕੋਈ ਗੱਲ ਨਹੀਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।